ਨਾ ਦੀਆ ਦੇ ਵਾਕਾਂ ਤੇ ਪਹਿਰਾ ਦਿੰਦਿਆਂ, ਦਾਦੇ ਦੇ ਪੂਰਨਿਆਂ ਤੇ ਚੱਲਦਿਆਂ, ਇਸੇ ਦੀਵਾਰ, ਇਸੇ ਬੁਨਿਆਦ ਵਾਲੀ ਜਗ੍ਹਾ ਤੇ ਖੜੇ ਹੋ ਕੇ ਇਹ ਧਰਤੀ ਉੱਤੇ ਉਹ ਨੀਂਹ ਉਸਰਦੀ ਹੈ ਜਿਹੜੀ ਨੀਂਹ ਸਾਹਿਬਜ਼ਾਦਿਆਂ ਨੂੰ ਆਪਣੀ ਆਗੋਸ਼ ਵਿੱਚ ਲੈਂਦੀ ਹੈ। ਠੋਡੀ ਤੱਕ ਈਂਟੇ ਚੁਣ ਦੀ, मुंह तक आ गई, बीनी को ढांपते ही आंखों पे छा गई, हर चांद सी जबीं को गहन सा लगा गई। इसके बाद जोगी जी हुई बस थोड़ी देर थी, ये बस्ती Sirhand शहर की ईंटों का ढेर थी। ਸਾਹ ਰੁਕੇ, ਦਿਲ ਲਰਜ਼ ਉੱਠੇ, ਫੇਫੜੇ ਕੰਬ ਉੱਠੇ, खून ਦਾ ਦੌਰਾ ਰੁਕ ਗਿਆ। जब दीवारे दबाव से हब्से दम हुआ, दौराने खून रुकने लगा और सांस कम हुआ। बोले तब दोनों बाज़ाहिर सितम हुआ, बातन पंथ पे खुदा का करम हुआ। ਸਾਹਿਬਜ਼ਾਦੇ ਕਹਿਣ ਲੱਗੇ, ਸਾਡੇ ਤੇ ਜਿੰਨਾ ਜ਼ੁਲਮ ਹੋਏਗਾ ਉਨਾ ਪੰਥ ਦੀ ਝੋਲੀ 'ਚ ਖੁਸ਼ੀਆਂ ਪੈਣਗੀਆਂ। ਇਹ ਕੌਮ ਦੀ ਨੀਂਹ ਉਸਰੀ, ਨੀਹਾਂ ਪੱਕੀਆਂ ਕੀਤੀਆਂ ਸਿਰੜ ਦੇ ਨਾਲ, ਸਿਦਕ ਦੇ ਨਾਲ। ਸਾਹਿਬਜ਼ਾਦਿਆਂ ਦੀ ਬੇਹੋਸ਼ੀ ਤੋਂ ਬਾਅਦ ਫਿਰ ਇਸ ਦੀਵਾਰ ਵਿੱਚੋਂ ਕੱਢਿਆ ਗਿਆ, ਹੋਸ਼ ਵਿੱਚ ਲਿਆ ਕੇ ਫਿਰ ਉਹਨਾਂ ਅੱਗੇ ਇਹ ਸ਼ਰਤ ਰੱਖੀ ਗਈ, ਅਜੇ ਵੀ ਜ਼ਿੰਦਗੀ ਦੀ ਭਿੱਖਿਆ ਮੰਗ ਲਵੋ, ਸਿੱਖੀ ਤਿਆਗ ਦੇਵੋ, ਦੀਨ ਕਬੂਲ ਕਰੋ, ਆਪਣੇ ਈਮਾਨ ਨੂੰ, ਧਰਮ ਨੂੰ ਤਿਆਗੋ। ਗੁਰੂ ਲਾਲਾਂ ਨੇ ਸਿਦਕ ਨਾਲ ਜਵਾਬ ਦਿੱਤਾ ਸੀ, ਅਸੀਂ ਉਸ ਦਾਦੇ ਦੇ ਪੋਤੇ ਹਾਂ ਜਿਨ੍ਹਾਂ ਨੇ ਸੀਸ ਦਿਆ ਪਰ ਸਿਰੜ ਨਾ ਦੀਆ। ਇਸ ਦੀਵਾਰ ਦੇ ਸਾਹਮਣੇ ਥੜਾ ਹੈ। ਇਤਿਹਾਸ ਕਹਿੰਦਾ ਉਸ ਜਗ੍ਹਾ ਦੇ ਉੱਤੇ ਰੱਖ ਕੇ ਗਰਦਨਾਂ ਦੇ ਉੱਤੇ ਛੁਰੇ ਚੱਲਦੇ ਆ ਹੌਲੀ ਹੌਲੀ, ਜਿਹਨੂੰ ਜਿਵਾ ਕਰਨਾ ਕਹਿੰਦੇ ਆ। ਸਾਹ ਰਗਾਂ ਕੱਟੀਆਂ ਗਈਆਂ, ਪਰਲ ਪਰਲ ਖੂਨ ਵਹਿੰਦਾ, ਹੌਲੀ ਹੌਲੀ ਦਮ ਟੁੱਟਦਾ। Baba zorawar Singh ਜੀ ਦਾ ਸਰੀਰ ਜਲਦੀ ਸ਼ਾਂਤ ਹੋ ਗਿਆ ਔਰ ਜ਼ਿਕਰ ਆਉਂਦਾ ਇਤਿਹਾਸ ਵਿੱਚ, ਬਾਬਾ ਜੋਰਾਵਰ ਸਿੰਘ ਜੀ ਕੇ ਪ੍ਰਾਨ ਖੰਡੇ ਸੇ ਬੇਗ ਛੁੱਟ ਗਏ, ਫਤਿਹ ਸਿੰਘ ਆਧ ਘੜੀ ਚਰਨ ਮਾਰਤ ਭਏ। ਸਾਢੇ ਬਾਰਾਂ ਮਿੰਟ ਬਾਬਾ ਫਤਿਹ ਸਿੰਘ ਦਾ ਸਰੀਰ ਇਸੇ ਸਥਾਨ ਤੇ ਹਿੱਲਦਾ ਰਿਹਾ, ਫਿਰ ਹੌਲੀ ਹੌਲੀ ਪ੍ਰਾਣ ਨਿਕਲਦੇ ਆ ਤੇ ਸ਼ਾਂਤ ਹੁੰਦਾ। ਪਰ ਇੱਕ ਸੁਨੇਹਾ ਇਸ ਧਰਤੀ ਨੇ ਸਦਾ ਦਿੱਤਾ ਜੋ ਗੁਰੂ ਲਾਲਾ ਨੇ ਪੰਥ ਦੇ ਨਾਂ ਆਖਿਆ ਸੀ ਕਿ ਹਮ ਜਾਨ ਦੇ ਕੇ औरों की जानें बचा चले, सिक्खी की नींव सरों पे उठा चले, सिंघों की सल्तनत का पौधा लगा चले, गद्दी से तख्त बा सब कौम पाएगी, इस जहां से जालमों का निशान तक मिटाएगी। ਉਹਨਾਂ ਨੇ ਸਾਨੂੰ ਇੱਕ ਨਿਸ਼ਾਨਾ ਦਿੱਤਾ ਕਿ ਆਖਰੀ ਸਾਹਾਂ ਤੱਕ ਜ਼ੁਲਮ ਵਿਰੁੱਧ ਜੂਝਣਾ, ਤੇ ਫਿਰ ਨਤੀਜੇ ਨਿਕਲਦੇ ਆ ਕਿ ਇਸ ਧਰਤੀ ਉੱਤੇ ਜਿੱਥੇ ਗੁਰੂ ਲਾਲਾਂ ਦਾ ਖੂਨ ਡੁੱਲਿਆ ਸੀ, ਉੱਥੇ ਖਾਲਸਾ ਰਾਜ ਦੇ ਨਿਸ਼ਾਨ ਸਾਹਿਬ ਝੁੱਲਦੇ ਆ। ਇਹ ਧਰਤੀ ਖਾਲਸਾ ਪੰਥ ਤੁਹਾਨੂੰ ਆਵਾਜ਼ਾਂ ਮਾਰ ਕੇ ਕਹਿ ਰਹੀ ਹੈ, ਆਓ ਆਪਣੇ ਘਰਾਂ 'ਚ ਸਿੱਖੀ ਸੰਭਾਲੋ। ਇਹੀ ਬਾਰ-ਬਾਰ ਜ਼ੋਰ ਹੈ ਕਿ ਹਰ ਘਰ ਦੇ ਅੰਦਰ, ਤੁਹਾਡੀਆਂ ਸੁਰਤਾਂ ਦੇ ਅੰਦਰ ਇਹ ਦੀਵਾਰ ਦੀ ਯਾਦ ਹੋਵੇ, ਸਾਹਿਬਜ਼ਾਦਿਆਂ ਦੀ ਕਰਨੀ ਵਸੇ। ਅੱਜ ਜਿਸ ਤਰ੍ਹਾਂ ਪੰਜਾਬ ਦੀ ਧਰਤੀ ਨੂੰ ਨਸ਼ਿਆਂ ਦੇ ਸਮੁੰਦਰ 'ਚ ਡੋਬਿਆ ਜਾ ਰਿਹਾ, ਲਾਂਬੂ ਲੱਗੇ ਪਏ ਨੇ, ਸਾਡੀ ਜਵਾਨੀ ਬਚ ਸਕੇ, ਅਸੀਂ ਆਪਣਾ ਰੁੱਖ ਸਾਹਿਬਜ਼ਾਦਿਆਂ ਦੀ ਇਸ ਗੈਰਤਮੰਦ ਧਰਤੀ ਵੱਲ ਕਰੀਏ, ਸਾਡੇ ਅੰਦਰ ਧਰਮ ਦਾ ਰੰਗ ਚੜ੍ਹੇ। ਬਾਰ-ਬਾਰ ਪੁਕਾਰ ਕੇ ਤੁਹਾਡੀਆਂ ਰੂਹਾਂ ਨੂੰ ਆਵਾਜ਼ਾਂ ਮਾਰਦੀ ਹੈ, ਤੁਹਾਡੀ ਸੁਰਤ ਨੂੰ ਜਗਾਉਂਦੀ ਹੈ ਇਹ ਦੀਵਾਰ। Sirhand ਦੀ ਦੀਵਾਰ ਕੌਮ ਦੀਆਂ ਨੀਹਾਂ ਦੀ ਪੁਕਾਰ ਹੈ, ਕੌਮ ਦੀਆਂ ਨੀਹਾਂ ਦੀ ਮਜ਼ਬੂਤੀ ਹੈ। ਆਓ ਖਾਲਸਾ ਪੰਥ ਜੀ, ਆਪਣੀ ਵਿਰਾਸਤ ਨਾਲ ਜੁੜੀਏ, ਆਪਣੇ ਭਵਿੱਖ ਨੂੰ ਸਵਾਰਨ ਦਾ ਯਤਨ ਕਰੀਏ। ਵਾਹਿਗੁਰੂ ਜੀ।